ਪਾਈਆਂ ਜੋ ਮੈਨੂੰ ਜਿਤਾ ਕੇ ਭੇਜਿਆ ਇਹ ਬੰਦੇ ਨੇ ਉੱਥੇ ਜਾ ਕੇ ਜਵਾਬ ਦਿੱਤਾ ਕਹਿੰਦਾ ਵੀ ਲਾ ਬਣਿਆ ਹੋਇਆ ਪੰਜਾਬ ਦੇ ਅੰਦਰ 8ਵੀਂ 10ਵੀਂ ਦਾ ਪੇਪਰ ਦੇ ਕੇ ਵੀ ਇੱਥੇ ਬਾਰੋ ਜਿਹੜੇ ਪ੍ਰਵਾਸੀ ਆ ਸਰਕਾਰੀ ਨੌਕਰੀ ਦੇ ਲਈ ਅਪਲਾਈ ਕਰ ਸਕਦੇ ਆ ਕਹਿੰਦਾ ਮੈਂ ਕੀ ਕਰ ਸਕਦਾ ਇਹ ਤਾਂ ਲਾ ਬਣਿਆ ਹੋਇਆ ਕਹਿੰਦਾ ਜੇ ਕੋਈ ਤੁਹਾਡਾ ਸੁਝਾਅ ਤੁਸੀਂ ਮੈਨੂੰ ਦੱਸੋ ਵੀ ਜੇ ਲਾ ਬਣਿਆ ਹੋਇਆ ਤੂੰ ਵੋਟਾਂ ਤੋਂ ਪਹਿਲਾਂ ਲਾ ਕਿਉਂਣੀ ਪੜੇ ਤੇ ਮੀਤ ਇਹਨਾਂ ਨੂੰ ਸੁਝਾਅ ਸੀ ਇਹ ਦਿੰਨੇ ਆ ਵੀ ਜਾ ਕੇ ਤੂੰ ਜੰਮੂ ਕਸ਼ਮੀਰ ਦਾ ਲਾ ਪੜ ਬਣੇ ਹੋਇਆ ਉਥੇ ਲਾ ਬਣੇ ਹੋਇਆ ਘਟੋ ਘਟ ਹੋਰ ਸਟੇਟ ਦਾ ਬੰਦਾ 15 ਸਾਲ ਦੀ 10 ਸਾਲ ਦੀ ਉਥੇ ਰੈਜ਼ੀਡੈਂਸੀ ਆ ਜਿਹੜੀ ਉਹ ਸ਼ੋਅ ਕਰੇ ਉਥੇ ਉਹਨੇ ਸਮਾਂ ਬਤਾਇਆ ਹੋਵੇ ਉਥੇ ਐਜੂਕੇਸ਼ਨ ਕੀਤੀ ਹੋਵੇ ਹੋਰ ਬਹੁਤ ਸਾਰੀਆਂ ਪਾਲਸੀਆਂ ਨੇ ਫੇਰ ਸਰਕਾਰੀ ਨੌਕਰੀ ਦੇ ਲਈ ਅਪਲਾਈ ਕਰ ਸਕਦਾ ਆਏ ਨੇ ਵੀ ਉਧਰੋਂ ਬੰਦਾ ਆਵੇ ਇੱਥੇ 8ਵੀਂ 10ਵੀਂ ਕੀਤੀ ਤੇ ਸਰਕਾਰੀ ਨੌਕਰੀ ਤੇ ਬਹਿ ਗਿਆ ਇੱਥੇ ਬੈਂਕਾਂ ਦੇ ਵਿੱਚ ਜਾ ਕੇ ਦੇਖੋ ਬਾਰੋ ਜੂਪੀ ਬਿਹਾਰ ਆ ਗਏ ਇੱਥੇ ਬੰਦੇ ਬੈਠੇ ਨੇ ਬੈਂਕਾਂ ਦੇ ਵਿੱਚੋਂ ਸਰਕਾਰੀ ਨੌਕਰੀਆਂ ਦੇ ਬੈਠੇ ਆ ਤੇ ਸਾਡੇ ਪੜੇ ਲਿਖੇ ਮੁੰਡੇ ਇੱਥੇ ਪਹਿਲਾਂ ਪੜ੍ਹਾਈ ਕਰਦੇ ਆ ਆ ਮਲੇਰ ਕੋਟਲੇ ਦੀ ਮੈਂ ਤੁਹਾਨੂੰ ਗੱਲ ਦੱਸਦਾ ਉੱਥੇ ਸਰਕਾਰੀ ਕਾਲਜ ਦੇ ਸਾਹਮਣੇ ਦੋ ਲੜਕੀਆਂ ਨੇ ਜਿਨ੍ਹਾਂ ਨੇ ਬੀਏ ਬੀਐਡ ਕੀਤੀ ਹੋਈ ਆ ਆਪਦੇ ਹੀ ਕਾਲਜ ਦੇ ਸਾਹਮਣੇ ਰੇੜੀ ਲਾਉਣ ਦੇ ਲਈ ਮਜਬੂਰ ਨੇ ਮੈਂ ਵੀਡੀਓ ਬਣਾ ਕੇ ਪਾਈ ਉਹਨਾਂ ਦੀ ਸੋਸ਼ਲ ਮੀਡੀਆ ਦੇ ਉੱਪਰ ਲੱਖਾਂ ਬੰਦਿਆਂ ਨੇ ਵੀਡੀਓ ਦੇਖੀ ਮੈਂ ਗੱਲ ਆਖੀ ਸੀ ਮੈਂ ਕਿਹਾ ਵੀ ਜਿੰਨੇ ਵੀ ਚੋਲਾ ਦੇ ਵਿੱਚ ਲੀਡਰ ਖੜੇ ਆ ਦੇਖਦੇ ਆ ਕਿਹੜਾ ਆ ਕਿ ਇਹਨਾਂ ਦੀ ਬਾਹ ਫੜਦਾ ਮਾਨ ਸਾਹਿਬ ਤੇ ਬਰਕਰਾਰ ਤੱਕ ਉਹ ਵੀਡੀਓ ਪਹੁੰਚੀ ਤੇ ਦੂਸਰੇ ਦਿਨੀ ਅਜੇ 10 ਘੰਟੇ ਨਹੀਂ ਹੋਏ ਸੀ ਵੀਡੀਓ ਪਾਈ ਨੂੰ ਉਸੇ ਟਾਈਮ ਹੀ ਬਰਕਰਾਰ ਉੱਥੇ ਪਹੁੰਚੇ ਹਰਦੀਪ ਸਿੰਘ ਪਾਈ ਨੇ ਉੱਥੇ ਜਿਹੜੇ ਪ੍ਰਧਾਨ ਨੇ ਜ਼ਿਲ੍ਹਾ ਪ੍ਰਧਾਨ ਉਹਨਾਂ ਨੇ ਮੇਰੇ ਨਾਲ ਸੰਪਰਕ ਕੀਤਾ ਤੇ ਉਹਨਾਂ ਲੜਕੀਆਂ ਦੀ ਉਹ ਬੰਦੇ ਸਹਾਇਤਾ ਕਰਕੇ ਗਏ ਕਹਿੰਦੇ ਜੇ ਸੋਨਹਰਾਂ ਸਭ ਤੋਂ ਵੱਡੀ ਗੱਲ ਜਿਹੜੀ ਉੱਥੇ ਕੁੜੀ ਸਰਕਾਰੀ ਕਾਇਲੇ ਦੇ ਸਾਹਮਣੇ ਖੜੀ ਸੀ ਉਹਦਾ ਨਾਮਾ ਜਾਨਾ ਬੇਗਮ ਖਾਨਪੁਰ ਦੀ ਕੁੜੀ ਆ ਮੁਸਲਮਾਨ ਘਰਾਣੇ ਤੋਂ ਆ ਜਿਹੜੇ ਕਹਿੰਦੇ ਆ ਕਿ ਫੁੱਟ ਪਾਉਣ ਦੀ ਗੱਲ ਕਰਦੇ ਆ ਤੇ ਮਾਨ ਸਾਹਿਬ ਨੇ ਉਹਨਾਂ ਦੀ ਵੀ ਮਦਦ ਕੀਤੀ ਆ ਕਿਸੇ ਧਰਮ ਨੂੰ ਨਹੀਂ ਕਿਸੇ ਜਾਤ ਪਾਤ ਨੂੰ ਨਹੀਂ ਦੇਖਦੇ ਸਾਨੂੰ ਰਾਜਾ ਵੀ ਉਹੀ ਚਾਹੀਦਾ ਇੱਕ ਅੱਖ ਵਾਲਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਚਾਹੀਦਾ ਜਿਵੇਂ ਕੋਈ ਜਾਤ ਪਾਤ ਨਹੀਂ ਸੀ ਕੋਈ ਧਰਮ ਨਹੀਂ ਸੀ ਸਾਨੂੰ ਇਹਨਾਂ ਵਰਗੇ ਭਾਂਡ ਨਹੀਂ ਚਾਹੀਦੇ ਕਿ ਸਵੇਰੇ ਗੱਲ ਕਿਹੜੀ ਕਹੀ ਤਾਂ ਸ਼ਾਮ ਨੂੰ ਕਿਹੜੀ ਗੱਲ ਕਹਤੀ ਮੈਨੂੰ ਤੁਸੀਂ ਆਏ ਦੱਸੋ ਕਿ ਤੁਹਾਨੂੰ ਚੁਟਕਲੇ ਸੁਣਾਉਣ ਤੋਂ ਬਿਨਾ ਇਹਨਾਂ ਨੇ ਕਿਹੜੇ ਕੰਮ ਕੀਤੇ ਆ ਜੇ ਭਗਵਾਨਤ ਮਾਨ ਕਹਿੰਦਾ ਵੀ 40000 ਨੌਕਰੀਆਂ ਅਸੀਂ ਦਿੱਤੀਆਂ ਨੇ ਉਹਨਾਂ ਤੋਂ ਅੰਕੜਾ ਮੰਗੋ ਵੀ ਕਿੱਥੇ ਆ 40000 ਨੌਕਰੀਆਂ ਜੇ ਮਾਨਸਿਆਂ ਤੂੰ 40000 ਨੌਕਰੀਆਂ ਦਿੱਤੀਆਂ ਨੇ ਤਾਂ ਉਹ ਛੋਟੀਆਂ ਛੋਟੀਆਂ ਕੁੜੀਆਂ ਆਪਦੇ ਹੀ ਸਰਕਾਰੀ ਕਾਲੀ ਦੇ ਮੂਹਰੇ ਰੇੜੀ ਲਾਉਣ ਦੇ ਲਈ ਕਿਉਂ ਮਜਬੂਰ ਹੋਈਆਂ ਨੇ ਇਹਨਾਂ ਨੂੰ ਸਵਾਲ ਕਰੋ ਜਾ ਕੇ ਜਿਹੜੇ ਕਹਿੰਦੇ ਸੀ ਅਸੀਂ ਫਲੈਕਸਾ ਨਹੀਂ ਲਾਉਂਦੇ 8 ਕਰੋੜ ਰੁਪਈਆ ਇਹਨਾਂ ਨੇ ਫਲੈਕਸਾ ਦੇ ਖਰਚ ਦਾ हां हां तो ਇਹਨਾਂ ਦੇ ਬੋਰਡ ਨੇ ਠੀਕ ਹੈ ਜੀ ਇਹ ਸਵਾਲ ਜਿੰਨਾ ਚਿਰ ਅਸੀਂ ਨਹੀਂ ਕਰਾਂਗੇ ਇਹਨਾਂ ਨੂੰ ਉਹਨਾਂ ਟਾਈਮ ਸਾਡੇ ਜਿਹੜਾ ਬੱਚਿਆਂ ਦਾ ਭਵਿੱਖਾ ਵਾਈ ਰੋਲਦਾ ਰਹੂਗਾ ਜਦੇ ਅਸੀਂ ਬੋਲਣਾ ਸਿੱਖ ਗਏ ਕੋਈ ਵੀ ਤੁਹਾਡੇ ਹੱਕ ਨਹੀਂ ਮਾਰ ਸਕਦਾ ਕੋਈ ਵੀ ਤੁਹਾਨੂੰ ਬੇਮਕੂਫ ਨਹੀਂ ਬਣਾ ਸਕਦਾ ਬੋਲਣਾ ਸਿੱਖੋ ਜੋ ਚਤ ਦੇ ਵਿੱਚ ਸਵਾਲ ਆ ਜੋ ਤੁਹਾਡੀਆਂ ਮੰਗਾਂ ਨੇ ਜੋ ਤੁਹਾਡੇ ਪਿੰਡ ਦੇ ਵਿਕਾਸ ਨੂੰ ਲੈ ਕੇ ਵਾਅਦੇ ਕਰਦੇ ਆ ਜੇ ਨਹੀਂ ਪੂਰੇ ਕਰਦੇ ਇਹਨਾਂ ਨੂੰ ਸਵਾਲ ਕਰੋ ਸੋ ਇੰਨੀਆਂ ਬੇਨਤੀਆਂ ਮੈਂ ਤੁਹਾਡੇ ਅੱਗੇ ਕਰਨੀਆਂ ਸੀ ਤੇ ਇੱਕ ਵਾਰ ਮੈਂ ਫੇਰ ਤੁਹਾਨੂੰ ਇਹੀ ਬੇਨਤੀ ਕਰਦਾ ਤੁਹਾਡੇ ਚਰਨਾਂ ਦੇ ਵਿੱਚ ਕਿ ਐਤਕੀ ਫੇਰ ਜਿਹੜਾ ਇਹ ਭਗਵੰਤ ਮਾ ਨੂੰ ਹੰਕਾਰ ਆ ਸੰਗਰੂਰ ਤੋਂ ਇਹਦਾ ਆਪਾਂ ਹੰਕਾਰ ਤੋੜਨਾ ਕਿਉਂਕਿ ਇੱਥੋਂ ਹੀ ਉਹਦੀ ਲਹਿਰ ਪਹਿਲਾਂ ਸ਼ੁਰੂ ਹੋਈ ਸੀ ਤੇ ਇੱਥੋਂ ਹੀ ਜੜਾ ਪਟਣੀਆਂ ਨੇ ਤੇ ਪਟਣੀਆਂ ਕਿਹਨੇ ਆ ਆਪਾਂ ਸਾਰਿਆਂ ਨੇ ਰਲ ਕੇ ਐਤਕੀ ਮਾਨ ਸਾਹਿਬ ਨੂੰ ਵੋਟ ਪਾ ਕੇ ਕਾਮਯਾਬ ਕਰ ਤੋ ਇੰਨੀਆਂ ਬੇਨਤੀਆਂ ਤੁਹਾਡੇ ਕੇ ਕਰਨੀਆਂ ਸੀ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ